ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਇਤਿਹਾਸਕ ਗੁਰਦੁਆਰਾ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮੁਕਾਰੋਂਪੁਰ ਸਾਹਿਬ ਵਿਖੇ, ਜਿੱਥੇ ਅੱਜ ਬੂਟੇ ਲਗਾਏ ਗਏ ਨੇ, ਬੂਟੇ ਲਗਾਏ ਗਏ ਨੇ। ਆਪਾਂ ਸਾਰੀ ਜਾਣਕਾਰੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਤੋਂ ਪ੍ਰਾਪਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਲਜੀਤ ਸਿੰਘ, ਪ੍ਰਧਾਨ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਨੌਵੀਂ ਮੁਕਾਰੋਂਪੁਰ। ਅਸੀਂ 2 ਦਿਨ ਪਹਿਲਾਂ ਸਾਡੇ ਕੋਲੇ ਐਡਵੋਕੇਟ ਚੋਪੜਾ ਸਾਹਿਬ ਨੇ ਫਲਦਾਰ ਬੂਟੇ 35 ਤੋਂ 40 ਦਾ ਗੇੜ ਸਾਡੇ ਕੋਲ ਭੇਜੇ, ਉਹ ਅਸੀਂ ਲਵਾਏ ਆ। ਫਲਦਾਰ ਅਤੇ ਫੁੱਲਦਾਰ ਗੁਲਾਬ, ਦੇਸੀ ਗੁਲਾਬ ਦੇ ਬੂਟੇ ਉਹ ਲਵਾਏ ਆ। ਸੰਗਤਾਂ ਨੇ ਸੇਵਾ ਕਰਾਈ ਹੈ ਸੰਗਤਾਂ ਦੇ ਰੂਪ ਦੇ ਵਿੱਚ ਚੋਪੜਾ ਸਾਹਿਬ ਨੇ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਫਲਦਾਰ ਬੂਟੇ ਲਵਾ ਕੇ ਗੁਰੂ ਦਾ ਬਾਗ ਲਵਾਇਆ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਂ ਤੇ ਉਹਨਾਂ ਨੇ ਇਹ ਸੇਵਾ ਕਰਾਈ ਹੈ। ਇਹ ਤੋਂ ਪਹਿਲਾਂ ਸਾਡੀ ਲੋਕਲ ਕਮੇਟੀ ਨੇ ਗੁਰੂ ਘਰ ਦੀ ਜਗ੍ਹਾ ਦੇ ਵਿੱਚ ਵੀ ਫਲਦਾਰ ਬੂਟੇ ਕੁਝ ਦਿਨ ਪਹਿਲਾਂ ਲਾਏ ਸੀ, ਜੋ ਕਿ ਫਲਦਾਰ ਬੂਟੇ ਸਾਨੂੰ ਫਲ ਵੀ ਦੇਣਗੇ, ਛਾਂ ਵੀ ਦੇਣਗੇ ਅਤੇ ਵਾਤਾਵਰਨ ਵੀ ਸਾਫ਼ ਹੁੰਦਾ ਹੈ। ਦਰਖਤ ਹਰ ਇੱਕ ਇਨਸਾਨ ਨੂੰ ਲਾਉਣਾ ਚਾਹੀਦਾ ਹੈ। ਦਰਖਤਾਂ ਦੇ ਨਾਲ ਹੀ ਸਾਂਝ ਹੈ ਇਨਸਾਨ ਦੀ, ਕਿਉਂਕਿ ਇਹਨਾਂ ਤੋਂ ਬਹੁਤ ਸਾਨੂੰ ਫਾਇਦੇ ਮਿਲਦੇ ਆ। ਜੇ ਕੋਈ ਸ਼ਾਨਦਾਰ ਦਰਖਤ ਹੋਰ ਵੀ ਕਿਸੇ ਚੀਜ਼ ਦਾ, ਉਹਦਾ ਲੱਕੜ ਵੀ ਕੰਮ ਆਉਂਦੀ ਆ ਤੇ ਜਿਹੜੇ ਫਲਦਾਰ ਬੂਟੇ ਆ, ਇਹਨਾਂ ਦੇ ਫਲ ਵੀ ਕੰਮ ਆਉਂਦੇ, ਛਾਵਾਂ ਵੀ ਕੰਮ ਆਉਂਦੀ ਆ। ਸੰਗਤਾਂ ਬਹਿੰਦੀਆਂ, ਬਹੁਤ ਸੋਹਣੇ ਲੱਗਦੇ ਆ। ਚਾਰ ਪ੍ਰਕਾਰ ਦੇ ਅੰਬ ਲਾਏ ਗਏ ਆ, ਅੰਬਾਂ ਦੇ ਬੂਟੇ। ਦੋ ਬੂਟੇ ਬਿਲਾਂ ਦੇ ਨੇ ਵਿੱਚ, ਬਾਕੀ 30-32 ਬੂਟੇ ਉਹਦੇ ਗੁਲਾਬ ਦੇ ਦੇਸੀ ਦੇ ਲਾਏ ਆ। ਅਸੀਂ ਚੋਪੜਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੇਵਾ ਕਰਾਈ ਆ, ਗੁਰੂ ਘਰ ਦੇ ਵਿੱਚ ਬਾਗ ਲਵਾਇਆ। ਅਸੀਂ ਬਹੁਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋਰਾ ਸਿੰਘ ਮੁਕਾਰੋਂਪੁਰ, ਲੋਕਲ ਕਮੇਟੀ ਮੈਂਬਰ, ਗੁਰੂ ਤੇਗ ਬਹਾਦਰ ਦੇ ਆਸ਼ੀਰਵਾਦ ਦੇ ਨਾਲ ਜੋ ਇਹ ਬੂਟੇ ਲੱਗੇ ਹੈ, ਵਕੀਲ ਫਤਿਹਗੜ੍ਹ ਸਾਹਿਬ ਤੋਂ ਚੋਪੜਾ ਸਾਹਿਬ ਜਿਨ੍ਹਾਂ ਨੇ ਸੇਵਾ ਕਰਾਈ ਹੈ, ਉਹਦਾ ਕਮੇਟੀ ਵੱਲੋਂ ਤੇ ਸੰਗਤਾਂ ਵੱਲੋਂ ਬਹੁਤ ਬਹੁਤ, ਨਗਰ ਵੱਲੋਂ ਧੰਨਵਾਦ ਵੀ ਕਰਦੇ ਹਾਂ। ਪਰ ਜੋ ਇਹ ਬੂਟੇ ਲੱਗੇ ਹੈ, ਇਹਨਾਂ ਗੈਲ ਪ੍ਰਦੂਸ਼ਣ ਦੇ ਲੋਕਾਂ ਨੂੰ ਲੱਖਾਂ ਬਿਮਾਰੀਆਂ ਤੋਂ ਸਾਹ ਮਿਲਦਾ ਹੈ, ਚੰਗੀ ਹਵਾ ਮਿਲਦੀ ਹੈ। ਜੋ ਲੋਕਾਂ ਨੂੰ ਬਿਮਾਰੀ ਹੈ, ਇਹਦੇ ਨਾਲ ਇਹ ਪ੍ਰਦੂਸ਼ਣ ਨੂੰ ਸਾਫ਼ ਕਰਦੇ ਹੈ। ਇਹੀਆਂ ਜਿਹੀਆਂ ਚੀਜ਼ਾਂ ਹਰ ਇੱਕ ਪਰਿਵਾਰ ਨੂੰ, ਅਸੀਂ ਸੰਗਤਾਂ ਨੂੰ ਵੀ ਬੇਨਤੀ ਹੈ ਤੇ ਹਰ ਇੱਕ ਬੰਦੇ ਨੂੰ ਆਪਣਾ ਇੱਕ ਬੂਟਾ ਚਾਹੇ ਲਾਓ, ਦੋ ਲਾਓ, ਕਿਤੇ ਵੀ ਆਪਣਾ ਲਾਓ, ਆਪਣੇ ਜੀਵਨ ਨੂੰ ਸਫਲਾ ਕਰੋ ਤੇ ਰੁੱਖਾਂ ਨੂੰ, ਰੁੱਖ ਬਚਾਓ ਤੇ ਸੰਗਤਾਂ ਇਹਦੀਆਂ ਕਰਨ। ਗੁਰੂ ਤੇਗ ਬਹਾਦਰ ਮਹਾਰਾਜ ਇਹਨਾਂ ਸਾਰੀਆਂ ਸੰਗਤਾਂ ਤੇ ਧੰਨਵਾਦ ਉਹ ਕਰ, ਕਿਰਪਾ ਕਰੇ, ਜਿਨ੍ਹਾਂ ਸੇਵਾ ਕਰਦੇ ਆ, ਮਹਾਰਾਜ ਸਭ ਤੇ ਸੇਵਾ ਕਰਾਉਂਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।